ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਰੇਲਵੇ ਓਵਰਬ੍ਰਿਜ ਤੇ ਕੰਮ ਕਰਦੇ ਸਮੇਂ ਨੌਜਵਾਨ ਦੀ ਸੇਫਟੀ ਬੈਲਟ ਟੁੱਟ ਗਈ, ਜਿਸ ਦੇ ਚਲਦੇ ਨੌਜਵਾਨ ਹੇਠਾਂ ਡਿੱਗ ਗਿਆ। ਜ਼ਖਮੀ ਨੌਜਵਾਨ ਨੂੰ ਹਸਪਤਾਲ ਜਦੋਂ ਭਰਤੀ ਕਰਵਾਇਆ ਗਿਆ ਤਾਂ ਉੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਦੱਸ ਦਈਏ ਕਿ ਇਹ ਨੌਜਵਾਨ ਉੱਪਰੋਂ ਆ ਕੇ ਸਿੱਧਾ ਹੇਠਾਂ ਜ਼ਮੀਨ ਤੇ ਡਿੱਗਿਆ। ਦਰਅਸਲ ਦੀਨਾਨਗਰ ਤੋਂ ਬਹਿਰਾਮਪੁਰ ਰੋਡ ਤੇ ਪਿਛਲੇ ਕਈ ਸਾਲਾਂ ਤੋਂ ਇਸ ਰੇਲਵੇ ਓਵਰਬ੍ਰਿਜ ਦੇ ਉੱਪਰ ਕੰਮ ਚੱਲ ਰਿਹਾ ਹੈ ਅਤੇ ਇੱਥੇ ਕੰਮ ਕਰ ਰਹੇ ਨੌਜਵਾਨ ਬਲਦੇਵ ਸਿੰਘ ਦੀ ਉੱਪਰੋਂ ਥੱਲੇ ਡਿੱਗਣ ਨਾਲ ਮੌਤ ਹੋ ਗਈ। ਇਹ ਨੌਜਵਾਨ ਪਿੰਡ ਠੱਠੀਆਂ ਖੁਰਦ, ਜ਼ਿਲ੍ਹਾ ਤਰਨਤਾਰਨ ਦਾ ਰਹਿਣ ਵਾਲਾ ਸੀ। ਹਾਲਾਂਕਿ ਆਪਣੇ ਪਰਿਵਾਰ ਦੇ ਨਾਲ ਹੋਲੀ ਮਨਾ ਕੇ ਕੱਲ੍ਹ ਹੀ ਵਾਪਸ ਕੰਸਟਰਕਸ਼ਨ ਸਾਈਟ ਤੇ ਆਇਆ ਸੀ, ਪਰ ਅਚਾਨਕ ਉੱਪਰੋਂ ਸੇਫਟੀ ਬੈਲਟ ਟੁੱਟਣ ਦੇ ਕਾਰਨ ਇਹ ਨੌਜਵਾਨ ਮੂੰਹ ਭਾਰ ਹੇਠਾਂ ਡਿੱਗਿਆ। ਇਸ ਦੇ ਡਿੱਗਦੇ ਸਾਰ ਹੀ ਉੱਥੇ ਹਫੜਾ ਤਫੜੀ ਦਾ ਮਾਹੌਲ ਬਣ ਗਿਆ। ਇਸ ਨੂੰ ਇੱਕ ਨਿੱਜੀ ਹਸਪਤਾਲ ਲਿਆਂਦਾ ਗਿਆ, ਜਿੱਥੇ ਡਾਕਟਰਾਂ ਨੇ ਇਸ ਨੂੰ ਮ੍ਰਿਤਕ ਐਲਾਨ ਦਿੱਤਾ। ਤਾਂ ਦੱਸ ਦਈਏ ਕਿ ਉੱਥੇ ਮੌਜੂਦ ਲੋਕਾਂ ਦਾ ਕਹਿਣਾ ਸੀ ਕਿ ਇੱਥੇ ਕਿਸੇ ਤਰ੍ਹਾਂ ਦੀ ਕੋਈ ਵੀ ਸੇਫਟੀ ਮੌਜੂਦ ਨਹੀਂ ਹੈ। ਇਹ ਨੌਜਵਾਨ ਜਦੋਂ ਹੇਠਾਂ ਡਿੱਗਿਆ ਤਾਂ ਉਸ ਨੂੰ ਐਂਬੂਲੈਂਸ ਰਾਹੀਂ ਨਹੀਂ, ਬਲਕਿ ਇੱਕ ਸਕੂਟਰ ਤੇ ਬਿਠਾ ਕੇ ਹਸਪਤਾਲ ਲਿਆਂਦਾ ਗਿਆ। ਹਾਲਾਂਕਿ ਪੁਲਿਸ ਨੇ ਇਸ ਪੂਰੇ ਮਾਮਲੇ ਦੇ ਵਿੱਚ ਹਾਲੇ ਤੱਕ ਕੋਈ ਵੀ ਬਿਆਨ ਸਾਂਝਾ ਨਹੀਂ ਕੀਤਾ ਅਤੇ ਨਾ ਹੀ ਉੱਥੇ ਮੌਜੂਦ ਠੇਕੇਦਾਰ ਦਾ ਕੋਈ ਬਿਆਨ ਸਾਹਮਣੇ ਆਇਆ।
ਹਾਂਜੀ ਸਰ, ਕੀ ਨਾਂ ਤੁਹਾਡਾ ਤੇ ਕੀ ਗੱਲ ਹੋਈ ਸੀ?
ਬੂਟਾ ਰਾਮ।
ਹਾਂਜੀ, ਕੀ ਗੱਲ ਹੋਈ ਸੀ ਜੀ?
ਉੱਤੇ ਆਇਆ ਸਾਡੇ ਇੱਥੋਂ ਲਾਗੋਂ ਲੰਘ ਕੇ ਗਿਆ।
ਅੱਛਾ ਜੀ।
ਉੱਤੇ ਚੜਿਆ ਬਸ।
ਅੱਛਾ ਜੀ।
ਉੱਤੇ ਚੜ੍ਹਨਾ ਬਸ ਥੱਲੇ ਆ ਗਿਆ, ਮੂੰਹ ਭਰ ਕੇ।
ਤੇ ਫਿਰ ਉਸ ਨੂੰ ਐਂਬੂਲੈਂਸ ਲੈਣ ਵਾਸਤੇ ਕੋਈ ਆਈ?
ਤੇਰੇ ਮੁੰਡੇ ਆ ਗਏ।
ਉਹਨੂੰ ਐਂਬੂਲੈਂਸ ਲੈਣ ਆਈ ਕੋਈ?
ਨਹੀਂ ਨਹੀਂ, ਸਕੂਟਰ ਤੇ ਖੜਿਆ ਸੀ।
ਹਾਂਜੀ। ਠੀਕ ਹੈ ਜੀ। ਤੇ ਉਸ ਵੇਲੇ ਸਾਹ ਲੈਂਦਾ ਪਿਆ ਸੀ?
ਹਾਂਜੀ।
ਠੀਕ। ਉਸ ਤੋਂ ਬਾਅਦ ਦਾ ਕੋਈ ਪਤਾ ਤੁਹਾਨੂੰ?
ਨਹੀਂ, ਬਾਤ ਨਹੀਂ।
ਇਹ ਆਵਾਜ਼ ਸੀ ਆਈ, ਮੈਂ ਦੇਖਿਆ ਉਸੇ ਫਿਰ ਸਾਰੇ ਲੋਕੀ ਆਪਣੇ ਸਾਡੀ ਮਾਰਕੀਟ ਦੇ ਇਕੱਠੇ ਹੋ ਕੇ ਦੇਖ ਲਿਆ ਪਏ ਕਿ ਗੱਲ ਕੀ ਹੋਈ ਆ। ਬਸ ਇਦਾਂ ਨਹੀਂ ਮੈਂ ਨਹੀਂ ਪਤਾ ਲੱਗਾ ਡਿੱਗਿਆ ਕਿਸ ਤਰ੍ਹਾਂ, ਇਦਾਂ ਮੂੰਹ ਭਾਰ ਸਿ- ਸਿੱਧਾ ਥੱਲੇ ਡਿੱਗਿਆ ਸੀ ਉਹ ਬੰਦਾ। ਨਹੀਂ ਉਹ ਸਰ, ਕੁਛ ਨਹੀਂ ਲੱਗਿਆ ਹੁੰਦਾ, ਬੇਪਰਵਾਹ ਵਾਲੇ ਕੰਮ ਕਰਨ ਦੇ ਸਾਰੇ, ਕੁਛ ਨਹੀਂ ਲੱਗਾ ਹੁੰਦਾ ਇਹਨਾਂ ਦੇ।
ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਰੇਲਵੇ ਓਵਰਬ੍ਰਿਜ ਤੇ ਕੰਮ ਕਰਦੇ ਸਮੇਂ ਨੌਜਵਾਨ ਦੀ ਸੇਫਟੀ ਬੈਲਟ ਟੁੱਟ ਗਈ, ਜਿਸ ਦੇ ਚਲਦੇ ਨੌਜਵਾਨ ਹੇਠਾਂ ਡਿੱਗ ਗਿਆ। ਜ਼ਖਮੀ ਨੌਜਵਾਨ ਨੂੰ ਹਸਪਤਾਲ ਜਦੋਂ ਭਰਤੀ ਕਰਵਾਇਆ ਗਿਆ ਤਾਂ ਉੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਦੱਸ ਦਈਏ ਕਿ ਇਹ ਨੌਜਵਾਨ ਉੱਪਰੋਂ ਆ ਕੇ ਸਿੱਧਾ ਹੇਠਾਂ ਜ਼ਮੀਨ ਤੇ ਡਿੱਗਿਆ। ਦਰਅਸਲ ਦੀਨਾਨਗਰ ਤੋਂ ਬਹਿਰਾਮਪੁਰ ਰੋਡ ਤੇ ਪਿਛਲੇ ਕਈ ਸਾਲਾਂ ਤੋਂ ਇਸ ਰੇਲਵੇ ਓਵਰਬ੍ਰਿਜ ਦੇ ਉੱਪਰ ਕੰਮ ਚੱਲ ਰਿਹਾ ਹੈ ਅਤੇ ਇੱਥੇ ਕੰਮ ਕਰ ਰਹੇ ਨੌਜਵਾਨ ਬਲਦੇਵ ਸਿੰਘ ਦੀ ਉੱਪਰੋਂ ਥੱਲੇ ਡਿੱਗਣ ਨਾਲ ਮੌਤ ਹੋ ਗਈ। ਇਹ ਨੌਜਵਾਨ ਪਿੰਡ ਠੱਠੀਆਂ ਖੁਰਦ, ਜ਼ਿਲ੍ਹਾ ਤਰਨਤਾਰਨ ਦਾ ਰਹਿਣ ਵਾਲਾ ਸੀ। ਹਾਲਾਂਕਿ ਆਪਣੇ ਪਰਿਵਾਰ ਦੇ ਨਾਲ ਹੋਲੀ ਮਨਾ ਕੇ ਕੱਲ੍ਹ ਹੀ ਵਾਪਸ ਕੰਸਟਰਕਸ਼ਨ ਸਾਈਟ ਤੇ ਆਇਆ ਸੀ, ਪਰ ਅਚਾਨਕ ਉੱਪਰੋਂ ਸੇਫਟੀ ਬੈਲਟ ਟੁੱਟਣ ਦੇ ਕਾਰਨ ਇਹ ਨੌਜਵਾਨ ਮੂੰਹ ਭਾਰ ਹੇਠਾਂ ਡਿੱਗਿਆ।
ਇਸ ਦੇ ਡਿੱਗਦੇ ਸਾਰ ਹੀ ਉੱਥੇ ਹਫੜਾ ਤਫੜੀ ਦਾ ਮਾਹੌਲ ਬਣ ਗਿਆ। ਇਸ ਨੂੰ ਇੱਕ ਨਿੱਜੀ ਹਸਪਤਾਲ ਲਿਆਂਦਾ ਗਿਆ, ਜਿੱਥੇ ਡਾਕਟਰਾਂ ਨੇ ਇਸ ਨੂੰ ਮ੍ਰਿਤਕ ਐਲਾਨ ਦਿੱਤਾ। ਤਾਂ ਦੱਸ ਦਈਏ ਕਿ ਉੱਥੇ ਮੌਜੂਦ ਲੋਕਾਂ ਦਾ ਕਹਿਣਾ ਸੀ ਕਿ ਇੱਥੇ ਕਿਸੇ ਤਰ੍ਹਾਂ ਦੀ ਕੋਈ ਵੀ ਸੇਫਟੀ ਮੌਜੂਦ ਨਹੀਂ ਹੈ। ਇਹ ਨੌਜਵਾਨ ਜਦੋਂ ਹੇਠਾਂ ਡਿੱਗਿਆ ਤਾਂ ਉਸ ਨੂੰ ਐਂਬੂਲੈਂਸ ਰਾਹੀਂ ਨਹੀਂ, ਬਲਕਿ ਇੱਕ ਸਕੂਟਰ ਤੇ ਬਿਠਾ ਕੇ ਹਸਪਤਾਲ ਲਿਆਂਦਾ ਗਿਆ। ਹਾਲਾਂਕਿ ਪੁਲਿਸ ਨੇ ਇਸ ਪੂਰੇ ਮਾਮਲੇ ਦੇ ਵਿੱਚ ਹਾਲੇ ਤੱਕ ਕੋਈ ਵੀ ਬਿਆਨ ਸਾਂਝਾ ਨਹੀਂ ਕੀਤਾ ਅਤੇ ਨਾ ਹੀ ਉੱਥੇ ਮੌਜੂਦ ਠੇਕੇਦਾਰ ਦਾ ਕੋਈ ਬਿਆਨ ਸਾਹਮਣੇ ਆਇਆ।